ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਖਾਲਸਾ ਅਕਾਲ ਪੁਰਖ ਕੀ ਫੌਜ ਜਥੇਬੰਦੀ, ਸਿੱਖ ਨੌਜਵਾਨ ਸਭਾ ਸਿੰਬਲ ਕੈਂਪ, ਖਾਲਸਾ ਏਡ ਅਤੇ ਸਿੱਖ ਯੂਨਾਈਟਿਡ ਕੌਂਸਲ ਨੇ ਇਸ ਗੱਲ ਨੂੰ ਮੋਹਰ ਲਾਈ ਹੈ ਕਿ ਜਿੰਨਾ ਮਰਜ਼ੀ ਹਾਕਮ ਸਾਡੇ ਵਿੱਚ ਫੁੱਟ ਪਾਉਣ ਦੀ ਕੋਸ਼ਿਸ਼ ਕਰੇ, ਖਾਲਸਾ ਹਮੇਸ਼ਾ ਜਾਗਦਾ ਆਇਆ ਹੈ, ਜਾਗਦਾ ਰਹੇਗਾ। ਅੱਜ ਡਾਇਰੀ ਪੈਨ ਵਾਲੇ ਵੀ ਇੱਥੇ ਨਾਲ ਚੱਲਦੇ ਹੋਣਗੇ, ਉਹ ਵੀ ਇਸ ਗੱਲ ਦਾ ਧਿਆਨ ਦੇਣ। ਜੋ ਭੁੱਲੇ ਭਟਕੇ ਨਸ਼ੇ ਵਿੱਚ ਗਲਤਾਨ ਹੋ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਨੇ ਵਹੀਰ ਘੱਤ ਕੇ ਪੂਰੇ ਪੰਜਾਬ ਦੇ ਨੌਜਵਾਨਾਂ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਸੀ, ਅੱਜ ਜੰਮੂ ਕਸ਼ਮੀਰ ਦੀ ਨੌਜਵਾਨੀ ਨੂੰ ਵਾਸਤਾ ਜੇ, ਤੁਹਾਨੂੰ ਭਾਈ ਅੰਮ੍ਰਿਤਪਾਲ ਸਿੰਘ ਦਾ ਹੀ ਵਾਸਤਾ ਨੇ, ਵਾਰਿਸ ਪੰਜਾਬ ਦੇ ਬਣੋ, ਨਾ ਕਰੋ। ਮੀਰ ਮਨੂ ਦੇ ਸੋਚ ਵਾਲਿਓ, ਔਰੰਗਜ਼ੇਬ ਦੀਆਂ ਸੋਚ ਵਾਲਿਓ, ਇੱਕ ਗੱਲ ਚੇਤੇ ਰੱਖਿਓ, ਜੇ ਤੁਸੀਂ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਦੀ ਕਸਮ ਖਾਧੀ ਹੈ, ਫਿਰ ਇੱਕ ਗੱਲ ਯਾਦ ਰੱਖਿਓ, ਭਾਈ ਦਿਲਾਵਰ ਸਿੰਘ ਨੇ ਜਦੋਂ ਦੁਸ਼ਟਾਂ ਦਾ ਨਾਸ਼ ਕੀਤਾ ਸੀ, ਫਿਰ ਉਸ ਬੇਅੰਤੇ ਬੁੱਚੜ ਦੀ ਬੋਟੀ ਬੋਟੀ ਕਰ ਦਿੱਤੀ ਗਈ ਸੀ। ਲੋਕ ਜਦੋਂ ਡੈੱਡ ਬਾਡੀ ਦਾ ਸੰਸਕਾਰ ਕਰਦੇ ਹਨ, ਪੂਰੀ ਡੈੱਡ ਬਾਡੀ ਨੂੰ ਫੂਕਦੇ ਹਨ, ਪਰ ਜਦੋਂ ਜ਼ਾਲਮ ਦਾ ਸੰਸਕਾਰ ਹੁੰਦਾ ਹੈ, ਉਸ ਦੇ ਟੁਕੜੇ ਕਿਸੇ ਥਾਂ ਤੋਂ ਕਿਸੇ ਦੇ ਇਕੱਠੇ ਕਰਕੇ ਸੰਸਕਾਰ ਕੀਤਾ ਜਾਂਦਾ। ਉਸ ਗੱਲ ਦਾ ਇਤਿਹਾਸ ਗਵਾਹ ਹੈ। ਖਾਲਸਾ ਅਕਾਲ ਪੁਰਖ ਕੀ ਫੌਜ ਨੂੰ ਰਾਹਗੀਰੇ ਚੱਲਦੇ ਹੋਏ ਕਲਗੀਧਰ ਪਾਤਸ਼ਾਹ ਦੇ ਫਰਜ਼ੰਦਾਂ ਨੂੰ ਬੜੇ ਅਦਬ ਸਤਿਕਾਰ ਨਾਲ ਫਤਿਹ ਪ੍ਰਵਾਨ ਕਰਾਉਂਦਾ ਹਾਂ ਜੀ। ਸਾਰੇ ਗੱਜ ਕੇ ਇੱਕੋ ਆਵਾਜ਼ ਵਿੱਚ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਾਲਸਾ ਵਹੀਰ ਆਪਣੇ ਪੀਰ ਨਾਲ ਅਤੇ ਜਾਗਦੀ ਜ਼ਮੀਰ ਨਾਲ ਤੁਰ ਰਹੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਨੇ ਅੱਜ ਜਿਹੜੇ ਸਾਨੂੰ ਸ਼ਸਤਰ ਬਖਸ਼ੇ ਸਨ, ਉਹ ਲੁਕੋ ਕੇ ਰੱਖਣ ਦਾ ਵੇਲਾ ਨਹੀਂ। ਗੁਰੂ ਖਾਲਸਾ ਜੀ, ਆਪ ਜੀ ਨੂੰ ਬੇਨਤੀ ਹੈ, ਇਹ ਸ਼ਸਤਰ ਜਿਹੜੇ ਸਾਡੇ ਹਨ, ਇਹ ਸਾਡੇ ਪੂਜਣ ਯੋਗ ਹਨ। ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰ ਅਰ ਤੀਰ, ਸੈਫ ਸਰੋਹੀ ਸਾਥੀ ਯਹ ਹਮਾਰਾ ਪੀਰ। ਇਹ ਸਾਡੇ ਪੀਰ ਹਨ। ਆਪਣੇ ਸ਼ਸਤਰ, ਆਪਣੇ ਪੀਰ ਅਤੇ ਜਾਗਦੀ ਜ਼ਮੀਰ ਇਸ ਗੱਲ ਦਾ ਪ੍ਰਗਟਾਵਾ ਕਰਦੀ ਹੈ ਕਿ ਇਹ ਅਕਾਲ ਪੁਰਖ ਦੀ ਜੋ ਫੌਜ ਹੈ, ਕਲਗੀਧਰ ਪਾਤਸ਼ਾਹ ਨੇ ਖੰਡੇ ਬਾਟੇ ਦੀ ਰਗੜ ਨਾਲ ਅਤੇ ਰੱਬੀ ਅਕਾਲਮਈ ਬਾਣੀ ਨਾਲ ਤਿਆਰ ਕੀਤੀ ਹੈ। ਇਸ ਨੂੰ ਅੱਜ ਤੱਕ ਰਹਿੰਦੀ ਦੁਨੀਆ ਤੱਕ ਕੋਈ ਵੀ ਇਸ ਮਾਤ ਲੋਕ ਵਿੱਚ ਪੈਦਾ ਨਹੀਂ ਹੋਇਆ ਜਿਹੜਾ ਸਿੱਖਾਂ ਦਾ ਖੁਰਾ ਖੋਜ ਮਿਟਾ ਸਕੇ।
ਜਦੋਂ ਲਾਹੌਰ ਦਰਬਾਰ ਵਿੱਚ ਜ਼ਕਰੀਆ ਖਾਨ ਨੇ ਸ਼ਰੇਆਮ ਐਲਾਨ ਕੀਤਾ ਸੀ ਕਿ ਗੁਰੂ ਦੇ ਸਿੱਖ ਕਲਗੀਧਰ ਪਾਤਸ਼ਾਹ ਦਾ ਵੰਸ਼ ਨੇਸਤੋ ਨਾਬੂਦ ਕਰ ਦਿੱਤਾ ਗਿਆ ਹੈ, ਤੇ ਫੇਰ ਜਿਹੜੇ ਅੱਜ ਇਸ ਗੱਲ ਨੂੰ ਮੀਰ ਮਨੂ ਦੀ ਸੋਚ ਉੱਤੇ ਪਹਿਰਾ ਦਿੰਦੇ ਹਨ, ਯਾਦ ਉਹ ਧਿਆਨ ਨਾਲ ਸੁਣ ਲੈਣ ਕਿ ਜਦੋਂ ਮੀਰ ਮਨੂ ਨੇ ਬੋਲਿਆ ਸੀ ਸਿੱਖਾਂ ਦਾ ਖੁਰਾ ਖੋਜ ਮਿਟਾ ਦਿੱਤਾ ਗਿਆ ਹੈ, ਪਰ ਕਲਗੀਧਰ ਪਾਤਸ਼ਾਹ ਦੇ ਵਾਰਸਾਂ ਨੇ ਇੱਕ ਰੋਡ ਵਿੱਚ ਖੜ ਕੇ ਸ਼ਰੇਆਮ ਟੈਕਸ ਲਗਾਇਆ ਸੀ ਤੇ ਇੱਕ ਆਵਾਜ਼ ਮਾਰੀ ਸੀ। ਬਾਬਾ ਗਰਜਾ ਸਿੰਘ ਤੇ ਬਾਬਾ ਬੋਤਾ ਸਿੰਘ ਨੇ ਇੱਕ ਟਿੱਚਰ ਮਾਰੀ ਸੀ ਮੀਰ ਜ਼ਕਰੀਆ ਖਾਨ ਨੂੰ ਕਿ ਭਾਬੋ ਖਾਨੋ ਨੂੰ ਕਹਿ ਦਿਓ ਕਿ ਵਿੱਚ ਰਾਹ ਖਲੋਤਾ, ਹੱਥ ਵਿੱਚ ਸੋਟਾ, ਵਿੱਚ ਰਾਹ ਖਲੋਤਾ, ਇੱਕ ਪਾਸੇ ਬਾਬਾ ਗਰਜਾ ਸਿੰਘ, ਇੱਕ ਪਾਸੇ ਖੜਾ ਬੋਤਾ। ਇਹਨਾਂ ਦੋਹਾਂ ਨੇ ਪ੍ਰਗਟਾਇਆ ਸੀ ਕਿ ਰੱਬੀ ਮਈ ਖਾਲਸਾ ਅਕਾਲ ਪੁਰਖ ਦੀ ਫੌਜ ਹੈ, ਇਸ ਨੂੰ ਮਿਟਾਉਣ ਵਾਲਾ ਸਿਰਫ ਆਪ ਅਕਾਲ ਪੁਰਖ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਖਾਲਸਾ ਅਕਾਲ ਪੁਰਖ ਕੀ ਫੌਜ ਜਥੇਬੰਦੀ, ਸਿੱਖ ਨੌਜਵਾਨ ਸਭਾ ਸਿੰਬਲ ਕੈਂਪ, ਖਾਲਸਾ ਏਡ ਅਤੇ ਸਿੱਖ ਯੂਨਾਈਟਿਡ ਕੌਂਸਲ ਨੇ ਇਸ ਗੱਲ ਨੂੰ ਮੋਹਰ ਲਾਈ ਹੈ ਕਿ ਜਿੰਨਾ ਮਰਜ਼ੀ ਹਾਕਮ ਸਾਡੇ ਵਿੱਚ ਫੁੱਟ ਪਾਉਣ ਦੀ ਕੋਸ਼ਿਸ਼ ਕਰੇ, ਖਾਲਸਾ ਹਮੇਸ਼ਾ ਜਾਗਦਾ ਆਇਆ ਹੈ, ਜਾਗਦਾ ਰਹੇਗਾ। ਅੱਜ ਡਾਇਰੀ ਪੈਨ ਵਾਲੇ ਵੀ ਇੱਥੇ ਨਾਲ ਚੱਲਦੇ ਹੋਣਗੇ, ਉਹ ਵੀ ਇਸ ਗੱਲ ਦਾ ਧਿਆਨ ਦੇਣ ਕਿ ਇਹ ਰੱਬੀ ਮਈ ਬਾਣੀ ਤੋਂ ਪ੍ਰਗਟ ਹੋਇਆ ਇਹ ਜਵਾਲਾਮੁਖੀ ਜਿਹੜਾ ਖਾਲਸਾ ਹੈ, ਇਹ ਹਮੇਸ਼ਾ ਸ਼ਾਂਤ ਰਹਿੰਦਾ ਹੈ। ਜਦੋਂ ਇਸ ਨੂੰ ਕੋਈ ਕੁਰੇਦਣ ਦੀ ਕੋਸ਼ਿਸ਼ ਕਰਦਾ ਹੈ, ਫਿਰ ਇਹ ਜਵਾਲਾਮੁਖੀ ਤੋਂ ਭਿਅੰਕਰ ਰੂਪ ਲੈ ਕੇ ਖੜਾ ਹੁੰਦਾ ਹੈ। ਇਸ ਕਰਕੇ ਯਾਦ ਰੱਖਿਓ, ਜਿੱਥੇ ਜ਼ੁਲਮ ਤੇ ਜ਼ਾਲਮ ਹੋਵੇਗਾ, ਉੱਥੇ ਹੀ ਨਾਲ ਦੇ ਨਾਲ ਭਾਈ ਦਿਲਾਵਰ ਸਿੰਘ ਵਰਗੇ ਯੋਧੇ ਅਤੇ ਭਾਈ ਅੰਮ੍ਰਿਤਪਾਲ ਸਿੰਘ ਵਰਗੇ ਯੋਧੇ ਅਵੇਸਲੀ ਕੌਮ ਨੂੰ ਜਗਾਉਣ ਲਈ ਹਮੇਸ਼ਾ ਤਤਪਰ, ਤਿਆਰ ਬਰ ਤਿਆਰ ਖੜੇ ਰਹਿਣਗੇ। ਇਸ ਕਰਕੇ ਮੇਰੀਆਂ ਮਾਵਾਂ ਭੈਣਾਂ ਨੂੰ ਬੇਨਤੀ ਹੈ, ਤੁਸੀਂ ਮਾਤਾ ਗੁਜਰ ਕੌਰ ਦੇ ਵਾਰਿਸ ਹੋ। ਤੁਹਾਡੀਆਂ ਕੁੱਖੋਂ ਬਹੁਤ ਮਹਾਬਲੀ ਯੋਧੇ, ਪੀਰ, ਪੈਗੰਬਰ, ਫਰਿਸ਼ਤੇ ਉਹ ਪੈਦਾ ਹੋਏ ਹਨ। ਤੁਸੀਂ ਉਹ ਵਾਰਿਸ ਹੋ। ਆਪਣੇ ਬੱਚਿਆਂ ਨੂੰ ਸਮਝਾਓ ਅਤੇ ਖਾਸ ਕਰਕੇ ਨੌਜਵਾਨਾਂ ਨੂੰ ਬੇਨਤੀ ਹੈ, ਕਲਗੀਧਰ ਪਾਤਸ਼ਾਹ ਨੇ ਕੇਸਗੜ੍ਹ ਦਾ ਬੂਹਾ ਖੁੱਲ੍ਹਾ ਰੱਖਿਆ ਜੇ, ਉਹ ਬੰਦ ਨਹੀਂ ਜੇ ਹੋਇਆ, ਉਸ ਵਿੱਚ ਐਂਟਰ ਕਰ ਜਾਓ। ਜੋ ਭੁੱਲੇ ਭਟਕੇ ਨਸ਼ੇ ਵਿੱਚ ਗਲਤਾਨ ਹੋ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਨੇ ਵਹੀਰ ਘੱਤ ਕੇ ਪੂਰੇ ਪੰਜਾਬ ਦੇ ਨੌਜਵਾਨਾਂ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਸੀ, ਅੱਜ ਜੰਮੂ ਕਸ਼ਮੀਰ ਦੀ ਨੌਜਵਾਨੀ ਨੂੰ ਵਾਸਤਾ ਜੇ, ਤੁਹਾਨੂੰ ਭਾਈ ਅੰਮ੍ਰਿਤਪਾਲ ਸਿੰਘ ਦਾ ਹੀ ਵਾਸਤਾ ਨੇ, ਵਾਰਸ ਪੰਜਾਬ ਦੇ ਬਣੋ, ਅਕਾਲ ਤਖਤ ਦੇ ਵਾਰਸ ਬਣ ਕੇ, ਕਲਗੀਧਰ ਪਾਤਸ਼ਾਹ ਦੇ ਬੇੜੇ ਵਿੱਚ ਸਵਾਰ ਹੋ ਕੇ, ਇਸ ਨਸ਼ੇ ਨੂੰ ਤਿਆਗ ਕਰਕੇ, ਅੰਮ੍ਰਿਤਧਾਰੀ ਹੋ ਕੇ, ਅੰਮ੍ਰਿਤ ਛਕ ਕੇ ਗੁਰੂ ਘਰ ਦੇ ਬੇੜੇ ਵਿੱਚ ਸਵਾਰ ਹੋ, ਕਿਉਂਕਿ ਸਿੱਖਾਂ ਦੇ ਘਰ ਵਿੱਚ ਹਰ ਬੂਹੇ ਦੇ ਨੁੱਕਰ ਵਿੱਚ ਵਿਭੀਸ਼ਣ ਬੈਠਾ ਹੈ। ਉਸ ਵਿਭੀਸ਼ਣ ਨੂੰ ਮਾਰਨ ਦੀ ਕੋਸ਼ਿਸ਼ ਕਰੋ। ਭਰਾ ਮਾਰੂ ਜੰਗ ਤੋਂ ਬਚੋ, ਗੈਂਗਵਾਰਾਂ ਤੋਂ ਬਚੋ। ਜਿੰਨਾ ਮਰਜ਼ੀ ਪੈਸਾ ਤੁਸੀਂ ਧਨ ਦੌਲਤ ਇਕੱਠੇ ਕਰ ਲਓ, ਜਿੰਨੀ ਦੇਰ ਇਸ ਹਿਰਦੇ ਵਿੱਚ ਗੁਰੂ ਦੀ ਬਾਣੀ ਦਾ ਪ੍ਰਕਾਸ਼ ਨਹੀਂ ਹੁੰਦਾ, ਤੋ ਜਿੰਨਾ ਕਮਾਇਆ ਸਭ ਖੇ ਜੇ ਖੇ। ਇਹ ਯਾਦ ਰੱਖਿਓ। ਮੈਂ ਸਾਰੀ ਸੰਗਤ ਨੂੰ, ਖਾਸ ਕਰਕੇ ਆਪਣੇ ਨੌਜਵਾਨ ਵੀਰਾਂ ਨੂੰ, ਖਾਸ ਕਰਕੇ ਸਾਰੇ ਮੀਡੀਆ, ਪੰਥਕ ਮੀਡੀਆ ਨੂੰ ਬੇਨਤੀ ਕਰਦਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਦੂਰੋਂ ਨੇੜਿਓਂ ਚੱਲ ਕੇ ਆਪਣੀ ਕੌਮ ਨੂੰ ਜਾਗਰਤ ਕਰਨ ਲਈ, ਆਪਣੇ ਪੰਥ ਦਾ ਦਰਦ ਰੱਖਣ ਲਈ ਅਤੇ ਕਲਗੀਧਰ ਦੇ ਬੂਹੇ ਨੂੰ ਦਸਤਕ ਦੇਣ ਲਈ ਇਹ ਅਕਾਲ ਪੁਰਖੀ ਫੌਜ ਹਮੇਸ਼ਾ ਤਿਆਰ ਖੜੀ ਰਹਿੰਦੀ ਹੈ। ਇਸ ਨੂੰ ਛੇੜਨ ਦੀ ਕੋਸ਼ਿਸ਼ ਨਾ ਕਰੋ। ਮੀਰ ਮਨੂ ਦੇ ਸੋਚ ਵਾਲਿਓ, ਔਰੰਗਜ਼ੇਬ ਦੀਆਂ ਸੋਚ ਵਾਲਿਓ, ਇੱਕ ਗੱਲ ਚੇਤੇ ਰੱਖਿਓ, ਜੇ ਤੁਸੀਂ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਦੀ ਕਸਮ ਖਾਧੀ ਹੈ, ਫਿਰ ਇੱਕ ਗੱਲ ਯਾਦ ਰੱਖਿਓ, ਭਾਈ ਦਿਲਾਵਰ ਸਿੰਘ ਨੇ ਜਦੋਂ ਦੁਸ਼ਟਾਂ ਦਾ ਨਾਸ਼ ਕੀਤਾ ਸੀ, ਫਿਰ ਉਸ ਬੇਅੰਤੇ ਬੁੱਚੜ ਦੀ ਬੋਟੀ ਬੋਟੀ ਕਰ ਦਿੱਤੀ ਗਈ ਸੀ। ਲੋਕ ਜਦੋਂ ਡੈੱਡ ਬਾਡੀ ਦਾ ਸੰਸਕਾਰ ਕਰਦੇ ਹਨ, ਪੂਰੀ ਡੈੱਡ ਬਾਡੀ ਨੂੰ ਫੂਕਦੇ ਹਨ, ਪਰ ਜਦੋਂ ਜ਼ਾਲਮ ਦਾ ਸੰਸਕਾਰ ਹੁੰਦਾ ਹੈ, ਉਸ ਦੇ ਟੁਕੜੇ ਕਿਸੇ ਥਾਂ ਤੋਂ ਕਿਸੇ ਦੇ ਇਕੱਠੇ ਕਰਕੇ ਸੰਸਕਾਰ ਕੀਤਾ ਜਾਂਦਾ। ਉਸ ਗੱਲ ਦਾ ਇਤਿਹਾਸ ਗਵਾਹ ਹੈ। ਪੰਜਾਬ ਵਿੱਚ ਗੁਰੂ ਕੀ ਲਾਡਲੀ ਫੌਜ ਨੇ ਇਹ ਦੱਸਿਆ ਹੈ ਕਿ ਖਾਲਸਾ ਜਿਉਂਦਾ ਹੈ। ਖਾਲਸਾ ਬੇਸ਼ੱਕ ਅੱਜ ਸਾਡੇ ਵਿੱਚ ਰਲਗੱਡ ਜ਼ਰੂਰ ਹੈ, ਹਾਕਮ ਥਾਂ ਥਾਂ ਪੈਰ ਪੈਰ ਤੇ ਵਿਭੀਸ਼ਣ ਦੇ ਰੂਪ ਤੇ ਸਾਡੇ ਸਾਹਮਣੇ ਖੜਾ ਹੈ, ਪਰ ਇੱਕ ਗੱਲ ਯਾਦ ਰੱਖਿਓ, ਕੌਮ ਦੇ ਵਾਰਸੋ, ਗੁਰੂ ਕੇ ਸਿੱਖੋ, ਤੁਸੀਂ ਹਮੇਸ਼ਾ ਜਾਗਦੇ ਰਹੋ, ਜਾਗਦੇ ਸੋ ਤੇ ਜਾਗਦੇ ਰਹੋ। ਜਿਸ ਘਰ ਵਿੱਚ ਮਾਲਕ ਬੇਖਬਰੀ ਬੇਫਿਕਰੀ ਨਾਲ ਸੋ ਜਾਵੇ, ਸਮਝ ਲਓ ਉਸ ਘਰ ਵਿੱਚ ਡਾਕਾ ਜ਼ਰੂਰ ਜੇ। ਇਸ ਕਰਕੇ ਘਰ ਦੇ ਪਹਿਰੇਦਾਰ ਬਣ ਕੇ, ਹਮ ਕੂਕਰ ਤੇਰੇ ਦਰਬਾਰ ਭੌਂਕੇ ਆਗੇ ਬਦਨ ਪਸਾਰ, ਗੁਰੂ ਘਰ ਦੇ ਕੂਕਰ ਬਣ ਕੇ ਗੁਰੂ ਘਰ ਦੇ ਹਮੇਸ਼ਾ ਬਾਹਰ ਪਹਿਰਾ ਦਈਏ ਅਤੇ ਆਪਣੀ ਨੌਜਵਾਨੀ ਨੂੰ ਕਾਇਮ ਰੱਖੀਏ। ਇਹ ਨੌਜਵਾਨੀ, ਇਹ ਜ਼ਿੰਦਗੀ ਸਾਨੂੰ ਬਾਰ-ਬਾਰ ਨਹੀਂ ਜੇ ਮਿਲਦੀ। ਗੁਰੂ ਪੰਥ, ਗੁਰੂ ਗ੍ਰੰਥ ਵਿੱਚ ਆਪਾਂ ਜਨਮ ਲਿਆ ਅਤੇ ਖਾਸ ਕਰਕੇ ਮੈਂ ਬੀਬੀਆਂ ਨੂੰ, ਨੌਜਵਾਨ ਵੀਰਾਂ ਨੂੰ, ਹਰ ਉਸ ਸੁਚੇਤ ਸਿੱਖ ਨੂੰ ਬੇਨਤੀ ਕਰਦਾ ਹਾਂ, ਤੁਹਾਡੇ ਸਿਰ ਤੇ ਸਜੀ ਹੋਈ ਚੁੰਨੀ, ਤੁਹਾਡੇ ਸਿਰ ਤੇ ਸਜੀ ਹੋਈ ਦਸਤਾਰ ਇਸ ਗੱਲ ਦਾ ਪ੍ਰਤੀਕ ਹੈ ਕਿ ਅਸੀਂ ਉਸ ਪੰਥ ਦੇ ਵਾਲੀ ਹਾਂ, ਉਸ ਪੰਥ ਦੇ ਵਾਸੀ ਹਾਂ। ਸਾਡਾ ਸਰੀਰ ਕੱਟ ਸਕਦਾ ਹੈ, ਮਰ ਸਕਦਾ ਹੈ, ਪਰ ਝੁਕ ਨਹੀਂ ਸਕਦਾ।
ਗੁਰੂ ਪੰਥ ਦਾ ਜਿਹੜਾ ਸੀਸ ਹੈ, ਸਿੱਖ ਦਾ ਜਿਹੜਾ ਮਸਤਕ ਹੈ, ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਨੂੰ ਚੁੱਕੇ।
ਬੋਲੇ
ਨਾ ਕਿ
ਸੋ ਨਿਹਾਲ।
ਗੁਰੂ ਕਾ ਮਸਤਕ, ਗੁਰੂ ਦਾ ਸਰੀਰ ਤੇ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੈ। ਆਪਾਂ ਖਾਲਸਾ ਪੰਥ ਦੇ ਉਹ ਸ਼ਾਨ ਔਰ ਸ਼ੌਕਤ ਵਿੱਚ ਸ਼ਾਮਲ ਹਾਂ। ਇਸ ਕਲਗੀਧਰ ਪਾਤਸ਼ਾਹ ਦੇ ਬੇੜੇ ਵਿੱਚ ਉਹ ਸਵਾਰ ਹਾਂ, ਜਿਸ ਬੇੜੇ ਨੂੰ ਵੱਡੇ ਵੱਡੇ ਹਾਕਮਾਂ ਨੇ ਡੋਬਣ ਦੀ ਕੋਸ਼ਿਸ਼ ਕੀਤੀ, ਪਰ ਇਹ ਬੇੜਾ ਹਮੇਸ਼ਾ ਤਰਦਾ ਰਿਹਾ, ਕਿਉਂਕਿ ਇਸ ਬੇੜੇ ਵਿੱਚ ਸਵਾਰ ਹੋਣ ਵਾਲੇ ਖੁਦ ਅਕਾਲ ਪੁਰਖ ਕੀ ਫੌਜ ਸ਼ਾਮਲ ਹੈ, ਜਿਸ ਦਾ ਸੀਸ ਹਮੇਸ਼ਾ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੈ ਅਤੇ ਜਿਸ ਦਾ ਜ਼ਮੀਰ ਹਮੇਸ਼ਾ ਗੁਰੂ ਪੰਥ ਨੂੰ ਸਮਰਪਿਤ ਹੈ। ਇਸ ਕਰਕੇ ਮੇਰੀ ਬੇਨਤੀ ਜੇ, ਸ਼ਰਧਾ ਤੇ ਅੰਨੀ ਸ਼ਰਧਾ ਵਿੱਚ ਫਰਕ ਪਛਾਣਨ ਦੀ ਕੋਸ਼ਿਸ਼ ਕਰੋ। ਆਓ ਰਲ ਮਿਲ ਕੇ ਇਸ ਕਾਫਲੇ ਵਿੱਚ ਸ਼ਾਮਲ ਹੋਈਏ। ਇਸ ਸਾਲ ਜੇ ਸਾਡੇ ਨੌਜਵਾਨਾਂ ਕੋਲੋਂ ਕੋਈ ਖਾਮੀਆਂ, ਕੋਈ ਕਮੀਆਂ ਵੀ ਰਹਿ ਗਈਆਂ ਹੋਣਗੀਆਂ, ਤੇ ਅਗਲੀ ਸਾਲ ਆਪਾਂ ਪੂਰੀ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਸਾਰੇ ਰਲ ਮਿਲ ਕੇ ਇੱਕੋ ਆਵਾਜ਼ ਵਿੱਚ ਖਾਲਸੇ ਪੰਥ ਦੀ ਵੰਗਾਰ ਨੂੰ ਸ਼ਾਮਲ ਕਰੀਏ, ਇੱਕ ਜੈਕਾਰੇ ਦਾ ਜਵਾਬ ਦੇ ਕੇ ਸਮਾਪਤੀ ਕਰੀਏ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।